ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ ਤੇ ਸਵਾਗਤ ਹੈ ਤੁਹਾਡਾ। ਜੇ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ। ਲਓ ਜੀ, ਆਪਾਂ ਹੋ ਰਹੇ ਹਾਂ ਤਿਆਰ। ਆਪਣੇ ਅਖੰਡ ਪਾਠ ਸਾਹਿਬ ਨੇ ਗੁਰਦੁਆਰਾ ਸਾਹਿਬ, ਉੱਥੇ ਜਾਣਾ। ਤੇ ਅਸ਼ਵੀਰ ਤੇ ਆਪਾਂ ਇੱਧਰ ਬੰਨ ਰਹੇ ਹਾਂ ਪਟਕਾ। ਬਾਜ ਲਿਆ ਓਏ, ਬਾਜ ਨਾ ਵਿੱਚ ਕਰੀਏ, ਬਾਜ ਚੱਕ।
ਤੇ ਗਾਈਜ਼, ਇੱਧਰ ਮੈਂ ਵੀ ਰੈਡੀ ਹੋ ਗਈ।
ਇਹਦੇ ਪਾਪਾ ਵੀ ਤਿਆਰ ਹੋ ਰਹੇ ਨੇ, ਉਹ ਨਹਾ ਰਹੇ ਨੇ, ਫਿਰ ਚੱਲਦੇ ਹਾਂ ਆਪਾਂ ਗੁਰਦੁਆਰਾ ਸਾਹਿਬ।
ਤੇ ਗਾਈਜ਼, ਇੱਧਰ ਮੰਮਾ ਕਰ ਰਹੇ ਨੇ ਪਾਠ।
ਔਰ ਗੁਰੂ ਮਹਾਰਾਜ ਜੀਆਂ ਦੀ ਯਾਦ ਦੇ ਵਿੱਚ ਔਰ ਜੋ ਕਾਰਜ ਪ੍ਰਾਰੰਭ ਕਰਨ ਲੱਗੇ ਹਨ ਸੇਵਾ ਦਾ, ਇਸ ਦੀ ਪ੍ਰਾਰੰਭਤਾ ਦੇ ਵਾਸਤੇ ਗੁਰੂ ਮਹਾਰਾਜ ਜੀਆਂ ਦਾ ਓਟ ਆਸਰਾ ਲਿਆ ਹੈ। ਸੋ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਸ਼ਹੀਦੀ ਦੇ ਇਹ ਦਿਨ ਚੱਲ ਰਹੇ ਹਨ। ਅੱਜ ਉਨੱਤੀ ਤਰੀਕ ਹੈ। ਕੱਲ੍ਹ ਦੇ ਦਿਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਨੇ ਸ਼ਹੀਦੀ ਪ੍ਰਾਪਤ ਕੀਤੀ ਸੀ। ਇਸ ਕਾਰਨ ਕਰਕੇ ਆਪਾਂ ਕੁਝ ਵਿਚਾਰ ਜਿਹੜੀ ਹੈ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਇੱਜ਼ਤ ਬਹੁਤ ਸੀ, ਲੋਕ ਸਤਿਕਾਰ ਕਰਦੇ ਸੀ, ਬੜੀ ਪੜ੍ਹਾਈ ਉਸਨੇ ਕੀਤੀ ਸੀ, ਉਹਦੀ ਬੜੀ ਇੱਜ਼ਤ ਸੀ। ਇਸ ਕਾਰਨ ਕਰਕੇ ਪੁੱਤਰੋ, ਤੁਸੀਂ ਵੀ ਉਹੋ ਜਿਹਾ ਹੀ ਬਣਨਾ, ਆਪਣੇ ਪਿਓ ਦਾਦੇ ਦੀ ਜਿਹੜੀ ਇੱਜ਼ਤ ਹੈ, ਪੜਦਾਦੇ ਦੀ, ਉਹਨੂੰ ਵਧਾਉਣਾ ਘਟਾਉਣਾ ਨਹੀਂ ਹੈ। ਇਸ ਕਾਰਨ ਕਰਕੇ ਵਿਵਹਾਰ ਤੌਰ ਤੇ ਐਸਾ ਵੀ ਹੁੰਦਾ, ਇਸੇ ਤਰ੍ਹਾਂ ਪਰਮਾਰਥ ਤੌਰ ਮਾਇਆ ਪਰਮੇਸ਼ਰ ਦੀ ਜਿਹਦੇ ਵਿੱਚ ਇਨਸਾਨ ਡੋਲਦਾ। ਇਸ ਸਰਪਨੀ ਤੇ ਉੱਪਰ ਨਹੀਂ ਬਲੀਆ, ਜਿਨ ਬ੍ਰਹਮਾ ਵਿਸ਼ਨ ਮਹਾਦੇਵ ਛਲਿਆ, ਮਾਇਆ ਹੋਈ ਨਾਗਣੀ ਜਗਤ ਰਹੀ ਲਪਟਾਏ। ਇਹ ਜਿਹੜੀ ਮਾਇਆ ਹੈ, ਸੰਸਾਰ ਜੋ ਵੀ ਆਪਾਂ ਦੇਖ ਰਹੇ ਹਾਂ, ਪੈਣਗੇ ਪਰਿਵਾਰ ਤੋਂ ਦੂਰ ਹੋ ਜਾਵਾਂਗੇ, ਤੁਹਾਡੇ ਸਰੀਰ ਦਾ ਨਾਸ ਹੋਵੇਗਾ। ਇਸ ਤਰ੍ਹਾਂ ਸਰਾਪ ਦਿੱਤਾ ਸੀ। ਮੇਖ ਸਕਦਾ ਸਰਸੰਦਾ ਆਕਾਸ਼ ਕੋ, ਕਹਿੰਦੇ ਕੋਈ ਆਕਾਸ਼ ਦੇ ਵੱਲ ਤੀਰ ਚਲਾ ਦੇਵੇ, ਕਿੱਥੇ ਕੁ ਤੱਕ ਜਾਵੇਗਾ? ਗੁਰੂ ਨੂੰ ਕੋਈ ਵਰ ਨਹੀਂ ਦੇ ਸਕਦਾ, ਕਿਉਂਕਿ ਗੁਰੂ ਤਾਂ ਪਰਮੇਸ਼ਰ ਹੈ। ਲੱਖ ਦਾਤੇ ਦਾਤਾਰ ਮੰਗ ਮੰਗ ਦੇਵ ਹੀ। ਗੁਰੂ ਤਾਂ ਪਰਮੇਸ਼ਰ ਹੈ, ਆਦਿ ਨਿਰੰਜਨ ਹੈ ਗੁਰੂ ਨਾਨਕ, ਧਾਰ ਕੇ ਮੂਰਤ ਹੈ ਜਗ। ਉਹਨੂੰ ਕਿਸੇ ਦੇ ਵਰ ਦੀ ਲੋੜ ਨਹੀਂ ਹੈ। ਸੰਸਾਰੀ ਲੋਕਾਂ ਨੂੰ ਵਰ ਦੀ ਲੋੜ ਹੋਇਆ ਕਰਦੀ ਹੈ, ਜਿਹਦੀ ਅਵਸਥਾ ਦੇ ਵਿੱਚ ਕਮੀ ਹੁੰਦੀ ਹੈ, ਜਿਵੇਂ ਗਿਆਨ ਦੀਆਂ ਸੱਤ ਭੂਮਿਕਾ ਨੇ, ਉਹਨੂੰ ਅਸ਼ੀਰਵਾਦ ਦੀ ਲੋੜ ਹੋਵੇਗੀ। ਜੋ ਗੁਰੂ ਨਾਨਕ ਦੀ ਗੱਦੀ ਤੇ ਗੁਰੂ ਅਰਜਨ ਦੇਵ ਮਹਾਰਾਜ ਜੀ ਬੈਠੇ ਨੇ, ਉਹ ਤਾਂ ਦਾਤਿਆਂ ਦੇ ਵੀ ਦਾਤੇ ਨੇ, ਲੱਖ ਦਾਤੇ ਦਾਤਾਰ ਮੰਗ ਮੰਗ ਦੇਵੀ, ਲੱਖਾਂ ਹੀ ਦਾਤ ਦੀ ਲੋੜ ਹੈ।
ਤਾਂ ਫਿਰ ਉਹ ਸੇਵਾ ਕਰਦੇ ਨੇ।
ਹਾਂਜੀ, ਇੱਧਰ ਬਾਬਾ ਜੀ ਦੇ ਰਹੇ ਨੇ ਸਰੋਪੇ ਜੀ, ਜਿਹੜੇ ਇੱਥੇ ਵੀਰ ਭਾਈਆਂ ਨੇ ਠੰਡੇ ਪਾਣੀ ਦੀ ਛਬੀਲ ਲਾਈ ਹੋਈ ਤੀ ਅਤੇ ਗੁਰੂ ਕਾ ਲੰਗਰ ਤਿਆਰ ਕੀਤਾ ਹੋਇਆ ਸੀਗਾ ਅਤੇ ਗੁਰੂ ਅਰਜਨ ਦੇਵ ਦੀ ਸ਼ਹੀਦੀ ਦੇ 'ਤੇ ਅਖੰਡ ਪਾਠ ਕਰਵਾਏ ਹੋਏ ਨੇ ਆਪਣੇ ਇੱਥੇ ਅਤੇ ਗੁਰੂ ਕਾ ਲੰਗਰ ਅਤੇ ਠੰਡੇ ਪਾਣੀ ਦੀ ਛਬੀਲ। ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਸੀਗਾ ਜੀ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਮਨਾਇਆ ਗਿਆ ਜੀ। ਲਓ ਜੀ, ਇੱਧਰ ਆਪਾਂ ਪ੍ਰਸ਼ਾਦਾ ਪਾਣੀ ਛਕਣ ਜਾ ਰਹੇ ਹਾਂ। ਬਾਬਾ ਜੀ ਨੇ ਲੱਸੀ ਦੀ ਛਬੀਲ ਵੀ ਲਾਈ ਹੋਈ ਸੀਗੀ ਜੀ। ਪਾਣੀ ਦੀ ਥਾਂ 'ਤੇ ਲੱਸੀ ਹੀ ਪਿਆਉਂਦੇ ਸੀਗੇ। ਬਾਬਾ ਜੀ ਦਾ ਹੁਕਮ ਸੀ ਵੀ ਲੱਸੀ ਹੀ ਵਰਤਾਈ ਜਾਵੇ ਸਾਰੀ ਸੰਗਤ ਨੂੰ, ਕਿਉਂਕਿ ਖਮਾਣੋ ਵਾਲੇ ਬਾਬਾ ਜੀ ਕੋਲ ਤਾਂ ਦੁੱਧ ਬਾੱਧ ਹੀ ਬਹੁਤ ਜ਼ਿਆਦਾ ਹੁੰਦਾ ਜੀ। ਉਹਨਾਂ ਕੋਲ ਸੰਗਤਾਂ ਬਹੁਤ ਜ਼ਿਆਦਾ ਆਉਂਦੀਆਂ ਨੇ, ਦੂਰੋਂ ਦੂਰੋਂ ਸੰਗਤਾਂ ਪਹੁੰਚਦੀਆਂ ਜੀ ਇੱਥੇ। ਇੱਥੇ ਸਾਡੇ ਖਮਾਣੋ ਵਾਲੇ ਬਾਬਾ ਜੀ ਨੂੰ ਜਗ੍ਹਾ ਦਾਨ ਕੀਤੀ ਹੈ ਜੀ ਪਿੰਡ ਰਾਮਗੜ੍ਹ ਦੀ ਪੰਚਾਇਤ ਨੇ, ਉੱਥੇ ਅਖੰਡ ਪਾਠ ਪ੍ਰਕਾਸ਼ ਕਰਵਾਏ ਹੋਏ ਸੀਗੇ ਜੀ।
ਮੰਮੀ, ਮੇਰੀ ਪਲੇਟ ਵੀ ਲੈ ਲਓ।
ਲਓ ਜੀ, ਇੱਧਰ ਆਪਾਂ ਲੰਗਰ ਛਕ ਰਹੇ ਹਾਂ। ਮਿੱਠੇ ਚੌਲ, ਕੜ੍ਹੀ ਚੌਲ, ਪ੍ਰਸ਼ਾਦ, ਖੀਰ, ਕੋਈ ਅੰਤ ਹੀ ਨਹੀਂ ਜੀ। ਦੋ ਤਿੰਨ ਪ੍ਰਕਾਰ ਦੀ ਦਾਲ ਸਬਜ਼ੀਆਂ, ਲੱਸੀ,
ਆ ਲੱਸੀ ਹੈ, ਕੜ੍ਹੀ ਹੈ, ਖੀਰ ਹੈ, ਆ ਪ੍ਰਸ਼ਾਦ ਹੈ।
ਪ੍ਰਸ਼ਾਦ ਹੈ। ਬਹੁਤ ਜ਼ਿਆਦਾ ਸੇਵਾ ਕਰਦੇ ਨੇ ਜੀ ਗਊਆਂ ਦੀ ਬਾਬਾ ਜੀ। ਉਹਨਾਂ ਦੇ ਲਈ ਇੱਥੇ ਉਹਨਾਂ ਨੇ ਸ਼ੈੱਡ ਬਣਾਉਣਾ ਤੂੜੀ ਲਈ ਅਤੇ ਇੱਧਰ ਹੁਣ ਅਰਦਾਸ ਹੋ ਰਹੀ ਹੈ ਜੀ।
ਆਖੀ ਰਹਿ ਨ ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ। ਵਾਹਿਗੁਰੂ ਨਾਮ ਜਹਾਜ ਹੈ ਚੜੇ ਸੋ ਤਰੇ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ। ਜੋ ਸਰਦਾ ਕਰ ਸੇਵੰਦੇ ਗੁਰ ਪਾਰ ਉਤਾਰਨ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਸਾਹਿਬ ਜੀ। ਸੋਰਠ ਮਹੱਲਾ ਪੰਜਵਾਂ। ਅਬਿਨਾਸੀ ਜੀਅਨ ਕੋ ਦਾਤਾ, ਸਿਮਰਤ ਸਭ ਮਲ ਖੋਈ। ਰਹਾਉ।
ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਬੜ ਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।